ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਮੇਰੀ ਜਿਹੜੀ ਗੱਲ ਹੋਈ ਆ ਬੱਚਿਆਂ ਨਾਲ, ਸੱਤ ਤੋਂ ਅੱਠ ਬੱਚਿਆਂ ਨਾਲ ਅੱਜ ਮੇਰੀ ਸ਼ਾਮ ਨੂੰ ਗੱਲ ਹੋਈ ਹੈ, ਜਿਹੜੇ ਬੱਚੇ ਐਗਜ਼ਾਮ ਦੇ ਕੇ ਆਏ ਹੈਗੇ। ਠੀਕ ਹੈ ਜੀ, ਅੱਜ ਐਗਜ਼ਾਮ ਬਾਰੇ ਸੁਣ ਕੇ ਬਹੁਤ ਹੀ ਜ਼ਿਆਦਾ ਮੈਨੂੰ ਖੁਸ਼ੀ ਹੋਈ ਹੈ ਸੋਹਣਿਓ। ਜਿਹੜੀ ਮੈਂ ਤੁਹਾਨੂੰ ਰਾਤ ਪੰਜਾਬ ਜੀਕੇ ਦੀ ਵੀਡੀਓ ਕਰਵਾਈ ਸੀ ਰਾਜੇ, ਉਹਦੇ ਵਿੱਚੋਂ ਦੋ ਤੋਂ ਤਿੰਨ ਸਵਾਲ ਦੇਖਣ ਨੂੰ ਮਿਲੇ ਆ। ਤੇ ਜਿਹੜੇ ਰਾਜੇ ਮੈਂ ਤੁਹਾਨੂੰ ਕਰੰਟ ਅਫੇਅਰ ਪਾਏ ਸੀ, ਸਾਰੀਆਂ ਸਕੀਮਾਂ ਲਗਭਗ ਇੱਕ ਦੋ ਪ੍ਰਸ਼ਨ ਨੂੰ ਛੱਡ ਕੇ ਉਹਨਾਂ ਦੇ ਵਿੱਚੋਂ ਆਈਆਂ। ਨਾਲੇ ਉਹ ਪੀਡੀਐਫ ਕੋਈ ਨਹੀਂ ਕਹਿ ਰਿਹਾ ਮੈਂ, ਫ੍ਰੀ ਪੀਡੀਐਫ ਸੀ ਸੋਹਣੇ, ਉਹ ਫ੍ਰੀ ਪੀਡੀਐਫ ਸੀਗੇ। ਤੇ ਬਾਕੀ ਕਈ ਪ੍ਰਸ਼ਨ ਰਾਜੇ ਪੋਲਿਟੀ ਦੇ ਆਏ ਆ, ਜਿਵੇਂ ਆਰਟੀਕਲ ਬਵੰਜਾ ਹੋ ਗਿਆ। ਇਹ ਜਿਹੜੀ ਤੁਹਾਨੂੰ ਮੈਂ ਸਾਢੇ ਤਿੰਨ ਘੰਟਿਆਂ ਦੀ ਕਲਾਸ ਲਗਾਈ ਹੋਈ ਹੈ ਆਪਣੀ YouTube ਤੇ ਪੋਲਿਟੀ ਦੀ, ਉਹਦੇ ਵਿੱਚੋਂ ਆਏ ਹੋਏ ਆ। ਠੀਕ ਹੈ ਜੀ, ਤਾਂ ਰਾਜੇ ਤੁਹਾਡੇ ਕੋਲੇ ਹਜੇ ਵੀ ਮੌਕਾ ਹੈਗਾ। ਇੱਕ ਤੁਹਾਡੇ ਵਾਸਤੇ ਬਹੁਤ ਸਾਰੇ ਬੱਚਿਆਂ ਦੀ ਸਿਫਾਰਸ਼ ਨੇ, ਮੈਂ ਤੁਹਾਡੇ ਵਾਸਤੇ ਇੱਕ ਮੈਰਾਥਨ ਕਲਾਸ ਲੈ ਕੇ ਆਉਂਗਾ ਮੈਥ ਦੀ ਜਲਦ ਹੀ, ਜਿਹਦੇ ਵਿੱਚ ਤੁਹਾਨੂੰ ਮੈਂ ਇੱਕ ਵੀਡੀਓ ਦੇ ਵਿੱਚ ਕਾਫੀ ਟੌਪਿਕ ਕਲੀਅਰ ਕਰਵਾ ਦੂੰਗਾ। ਠੀਕ ਹੈ ਜੀ, ਟ੍ਰਿਕਸ ਦੇ ਨਾਲ। ਉਸ ਤੋਂ ਪਹਿਲਾਂ ਰਾਜੇ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਕੈਂਡੀਡੇਟਾਂ ਨੂੰ ਦੋ ਹਜ਼ਾਰ ਇੱਕੀ, ਬਾਈ, ਤੇਈ ਤੇ ਕਰੰਟ ਅਫੇਅਰ ਤੇ ਚੌਵੀ ਤੇ ਤੁਹਾਨੂੰ YouTube ਤੇ ਸਾਰੇ ਫ੍ਰੀ ਕਰਵਾਏ ਹੋਏ, ਇਹਨਾਂ ਦੇ ਪੀਡੀਐਫ ਤੁਸੀਂ ਐਪ ਤੋਂ ਡਾਊਨਲੋਡ ਕਰ ਲਓ ਭਾਈ, ਕਿਉਂਕਿ ਬੱਚਿਆਂ ਦੇ ਮੈਨੂੰ ਦਿਨ 'ਚ ਪੱਚੀ ਤੀਹ ਫੋਨ ਤਾਂ ਇਹਨਾਂ ਦੀ ਆ ਜਾਂਦੇ ਆ, ਤਾਂ ਕਰਕੇ ਕਹਿੰਦਾ ਜੀ ਉੱਥੋਂ ਫ੍ਰੀ ਡਾਊਨਲੋਡ ਕਰ ਲਓ ਭਾਈ ਸਾਹਿਬ। ਆਈਫੋਨ ਵਾਲੇ ਬੱਚੇ ਕਲਾਸ ਪਲੱਸ ਐਪ ਡਾਊਨਲੋਡ ਕਰਕੇ ਆਹ ਕੋਡ ਭਰ ਦਿਓ, ਆਹ ਨੰਬਰ 'ਤੇ ਮੈਨੂੰ ਕਾਲ ਕਰ ਸਕਦੇ ਹੋ ਐਪ ਪ੍ਰਤੀ ਕੋਈ ਪ੍ਰੋਬਲਮ ਆਉਂਦੀ ਹੈ ਰਾਜੇ ਬੱਚੇ ਨੂੰ ਬੈਚ ਲੈਣ ਪ੍ਰਤੀ। ਠੀਕ ਹੈ ਜੀ, ਤੇ ਬਾਕੀ ਰਾਜੇ ਇਹਨਾਂ ਦੇ ਵਿੱਚ ਜਿਹੜਾ ਪੰਜਾਬ ਜੀਕੇ ਵਾਲਾ ਫੋਲਡਰ, ਉਹਦੇ ਵਿੱਚ ਜਿਹੜੀਆਂ ਮੈਂ ਮੈਰਾਥਨ ਕਲਾਸਾਂ ਪ੍ਰੋਵਾਈਡ ਕਰਵਾ ਰਿਹਾ ਤੁਹਾਨੂੰ ਡੇਲੀ, ਜਿਹਦੇ ਵਿੱਚ ਸੱਤਰ ਤੋਂ ਅੱਸੀ ਪ੍ਰਸ਼ਨ ਹੁੰਦੇ ਹੈਗੇ, ਉਹਦੇ ਪੀਡੀਐਫ ਵੀ ਤੁਹਾਨੂੰ ਫ੍ਰੀ ਦੇ ਵਿੱਚ ਇਹ ਤੋਂ ਐਪ ਤੋਂ ਮਿਲ ਜਾਣਗੇ, ਉੱਥੋਂ ਕਰ ਲਓ। ਬਾਕੀ ਜੇ ਕਿਸੇ ਕੈਂਡੀਡੇਟ ਪੰਜਾਬ ਪੁਲਿਸ ਵਾਲਾ ਬੈਚ ਲੈਣਾ ਰਾਜੇ, ਉਹ ਪੰਜਾਹ ਪਰਸੈਂਟ ਆਫ 'ਤੇ ਆਪਣੀ ਐਪ ਤੋਂ ਮਿਲ ਰਿਹਾ ਹੈਗਾ। ਬਾਕੀ ਜੇ ਕਿਸੇ ਬੱਚੇ ਨੇ ਸਾਰੇ ਪੇਪਰਾਂ ਦੀ ਤਿਆਰੀ ਕਰਨੀ ਤਾਂ ਚੜ੍ਹਦੀ ਕਲਾ ਬੈਚ ਲੈ ਸਕਦਾ। ਬਾਕੀ ਪਟਵਾਰੀ, ਕਲਰਕ, ਬੀਡੀਓ ਇਹ ਆਪਣੇ ਕੋਲ ਚੱਲ ਰਹੇ ਆ ਆਲਰੇਡੀ। ਠੀਕ ਹੈ ਜੀ, ਇੱਥੋਂ ਜੁਆਇਨ ਕਰ ਸਕਦੇ ਹੋ, ਆਲ ਸਬਜੈਕਟ ਹੋਣਗੇ ਰਾਜੇ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਰਾਜੇ ਸਭ ਤੋਂ ਪਹਿਲਾਂ ਜੀਕੇ ਦੇ ਪੋਰਸ਼ਨ ਦੀ। ਠੀਕ ਹੈ ਜੀ, ਜੀਕੇ ਦੇ ਪੋਰਸ਼ਨ ਦੀ ਗੱਲ ਕਰਦੇ ਹਾਂ। ਜੀਕੇ ਦੇ ਪੋਰਸ਼ਨ ਦੇ ਵਿੱਚ ਜੇਕਰ ਆਪਾਂ ਸਭ ਤੋਂ ਪਹਿਲਾਂ ਪੋਲਿਟੀ ਦੀ ਗੱਲ ਕਰੀਏ ਤਾਂ ਪੋਲਿਟੀ ਦੇ ਵਿੱਚ ਰਾਜੇ ਆਰਟੀਕਲ ਬਵੰਜਾ ਨਾਲ ਗੱਲ ਕੀਤੀ ਗਈ ਹੈ। ਜਿਹੜੀਆਂ ਆਪਣੀਆਂ ਰਿਟਾਂ ਹੁੰਦੀਆਂ ਗੀਆਂ, ਰਿਟ ਤੁਹਾਨੂੰ ਕਰਵਾਈਆਂ ਹੋਈਆਂ ਮੈਂ ਰਾਜੇ, ਜਿਹੜੀ ਤੁਹਾਨੂੰ ਵੀਡੀਓ ਕਰਵਾਈ ਹੋਈ ਚ ਕਰਵਾਈਆਂ ਹੋਈਆਂ ਰਿਟਾਂ ਤੁਹਾਨੂੰ ਮੈਂ, ਮੈਂਡਾਮਸ ਰਿਟ ਹੁੰਦੀ ਹੈ, ਤੁਹਾਨੂੰ ਮੈਂ ਕਿਹਾ ਕਿ ਹਾਈ ਕੋਰਟ ਹੈ ਜਿਹੜੀ ਰਾਜੇ ਉਹ ਫੰਡਾਮੈਂਟਲ ਰਾਈਟ ਤੇ ਰਿਟ ਜਾਰੀ ਕਰਦੀ ਹੈ। High court, supreme court sorry, ਜਿਹੜੀ ਹਾਈ ਕੋਰਟ ਉਹ ਫੰਡਾਮੈਂਟਲ ਰਾਈਟ ਤੇ ਵੀ ਰਿਟ ਜਾਰੀ ਕਰਦੀ ਹੈ, ਲੀਗਲ ਰਾਈਟ ਤੇ ਵੀ ਕਰਦੀ ਹੈ। ਤਾਂ ਰਿਟ ਦੇ ਨਾਲ ਸੰਬੰਧਿਤ ਸੀ ਦੋ। ਠੀਕ ਹੈ ਜੀ, ਜਿਹੜੇ ਜਿੰਨੇ ਕੁ ਬੱਚਿਆਂ ਨੇ ਯਾਦ ਹੋਇਆ ਉਨੇ ਕੁ ਬੱਚੇ ਨਾਲ ਦੀ ਨਾਲ ਦੱਸ ਦਿੰਦੇ ਕਿ ਭਾਈ ਸਾਹਿਬ ਕਿ ਆਹ ਪ੍ਰਸ਼ਨ ਇੱਥੋਂ ਸਾਡੇ ਤੋਂ ਪੁੱਛਿਆ ਗਿਆ ਹੈਗਾ। ਠੀਕ ਹੈ ਜੀ, ਤਾਂ ਚਾਰ ਤੋਂ ਪੰਜ ਕਿ ਇੱਕ ਸ਼ਿਫਟ ਦੇ ਵਿੱਚ ਸੱਤ ਤੋਂ ਅੱਠ ਪ੍ਰਸ਼ਨ ਪੋਲਿਟੀ ਦੇ ਵਿੱਚ ਆਇਆ, ਇੱਕ ਸ਼ਿਫਟ ਦੇ ਵਿੱਚ ਚਾਰ ਤੋਂ ਪੰਜ ਪ੍ਰਸ਼ਨ ਪੋਲਿਟੀ ਦੇ ਆਏ ਹੈਗੇ, ਸਾਰੇ ਕਰਵਾਏ ਹੋਏ ਚੋਂ ਆਏ ਜੀ। ਸਾਢੇ ਤਿੰਨ ਵਾਲੀ ਘੰਟੇ ਦੀ ਕਲਾਸ ਹੈ, YouTube 'ਤੇ ਪਈ ਆ, ਉਹ ਲਾ ਲਓ ਭਾਈ ਸਾਹਿਬ। ਜੇ ਕਿਸੇ ਨੇ ਨੰਬਰ ਬਣਾਉਣੇ ਆਪਦੇ, ਪੰਜ ਸੱਤ ਨੰਬਰ ਤੁਹਾਡੇ ਮੁਫਤ ਦੇ ਆ ਜਾਣਗੇ ਇੱਕ ਵੀਡੀਓ ਦੇ ਵਿੱਚ, ਜੇ ਕਿਸੇ ਬੱਚੇ ਨੂੰ ਟੌਪਿਕ ਕਲੀਅਰ ਨਹੀਂ ਹੋ ਰਿਹਾ। ਕੋਈ ਇਹ ਨਹੀਂ ਹੈਗਾ ਕਿ ਪੇਡ ਕਲਾਸ ਹੈ, ਫ੍ਰੀ ਕਲਾਸ ਆ ਉਹ, ਲਾ ਲਓ ਜੇ ਲਾਈ ਦੀ ਹੈ। ਠੀਕ ਹੈ ਜੀ, ਤਾਂ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਰਾਜੇ ਕਰੰਟ ਅਫੇਅਰ ਦੋ ਹਜ਼ਾਰ ਬਾਈ ਅਤੇ ਤੇਈ ਦੇ ਆ ਰਹੇ ਆ।
ਠੀਕ ਹੈ ਜੀ, ਤੇ ਚੌਵੀ ਦੇ ਇੱਕ ਦੋ ਕਰੰਟ ਅਫੇਅਰ ਉਹਦੇ ਵਿੱਚ, ਜਿਹਦੇ ਵਿੱਚ ਟੈਨਿਸ ਬਾਰੇ ਗੱਲ ਕੀਤੀ ਹੈ ਕਿ ਤੁਹਾਨੂੰ ਕੋਰੀਆ ਬੈਡਮਿੰਟਨ ਕੋਰੀਆ ਓਪਨ ਬਾਰੇ ਕਰਵਾਇਆ ਹੋਇਆ, ਕੋਰੀਆ ਬਾਰੇ, ਠੀਕ ਹੈ ਜੀ। ਇਹ ਅਵਾਰਡ ਸੀ ਕੋਰੀਆ ਓਪਨ, ਉਹਦੇ ਬਾਰੇ ਪ੍ਰਸ਼ਨ ਪੁੱਛਿਆ ਗਿਆ ਰਾਜੇ, ਠੀਕ ਹੈ ਜੀ। ਟੈਨਿਸ ਖਿਡਾਰੀ ਬਾਰੇ ਪ੍ਰਸ਼ਨ ਪੁੱਛਿਆ ਗਿਆ ਇੱਕ ਦੋ, ਇਹ ਵੀ ਤੁਹਾਨੂੰ ਸਾਰਾ ਕੁਝ ਕਰਵਾਏ ਹੋਏ ਦੇ ਵਿੱਚੋਂ ਹੀ ਕਰਵਾਇਆ ਜਾ ਰਿਹਾ ਹੈਗਾ। ਕਰੰਟ ਅਫੇਅਰ ਤੁਹਾਡੇ ਬਹੁਤ ਵਧੀਆ, ਸਕੀਮਾਂ ਵੀ ਤੁਹਾਨੂੰ ਰਾਜੇ ਆਈਆਂ। ਬਹੁਤ ਬੱਚੇ ਕਹੀ ਜਾਂਦੇ ਸਕੀਮਾਂ ਸਾਨੂੰ ਅਲੱਗ ਕਰਵਾ ਦਿਓ, ਤਾਂ ਰਾਜੇ ਸਕੀਮਾਂ ਅਲੱਗ ਕਰੇ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਜੀ। ਜਿਹੜੇ ਤੁਹਾਡੇ ਮੈਂ ਵਾਰੀ ਵਾਰੀ ਤੁਹਾਨੂੰ ਕਿਹਾ ਹੋਇਆ, ਮੈਂ ਤੁਹਾਡੇ ਕਾਫੀ ਲੈਕਚਰ ਲਗਾਏ ਹੋਏ ਆ YouTube ਦੇ ਇੱਕੀ, ਬਾਈ, ਤੇਈ ਦੇ, ਉਹਨਾਂ ਦੇ ਵਿੱਚ ਮੈਂ ਇਕੱਠੀਆਂ ਸਕੀਮਾਂ ਲਿਖੀਆਂ। ਜਿੱਥੇ ਇੱਕ ਸਕੀਮ ਵਾਲਾ ਪ੍ਰਸ਼ਨ ਹੁੰਦਾ ਨਾ, ਉਹਦੇ ਥੱਲੇ ਕਾਫੀ ਸਕੀਮਾਂ ਲਿਖੀਆਂ ਹੋਈਆਂ। ਤੁਸੀਂ ਪਲੀਜ਼ ਉਹ ਲੈਕਚਰ ਲਾ ਲਿਆ ਕਰੋ, ਉਹ ਲਾ ਲਿਆ ਕਰੋ ਲੈਕਚਰ, ਫ੍ਰੀ ਤਾਂ ਲਾ ਲਿਆ ਕਰੋ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅੱਗੇ। ਅੱਗੇ ਜੇਕਰ ਆਪਾਂ ਗੱਲ ਕਰੀਏ ਪੰਜਾਬ ਜੀਕੇ ਦੀ, ਪੰਜਾਬ ਜੀਕੇ ਦੇ ਵਿੱਚੋਂ ਰਾਜੇ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਦੀ ਵੰਡ ਵਾਲਾ ਪ੍ਰਸ਼ਨ ਆਇਆ ਹੋਇਆ, ਬਿਲਕੁਲ ਸੌਖਾ ਪ੍ਰਸ਼ਨ ਸੀ ਪੰਜਾਬ ਦੀ ਵੰਡ ਵਾਲਾ। ਇੱਕ ਲੋਹੜੀ ਪੁੱਛਿਆ ਗਿਆ ਸੀ, ਲੋਹੜੀ ਕਿਹੜੇ ਦੇਸੀ ਮਹੀਨੇ ਦੇ ਅਨੁਸਾਰ ਮਨਾਈ ਜਾਂਦੀ ਹੈ। ਤਾਂ ਇਹ ਸਾਰੇ ਪ੍ਰਸ਼ਨ ਰਾਜੇ, ਆਹ ਪ੍ਰਸ਼ਨ ਤੁਹਾਨੂੰ ਐਪ ਦੇ ਵਿੱਚ ਕਰਵਾਇਆ ਹੋਇਆ, ਇਹਦੇ ਨਾਲ ਦੇ ਇੱਕ ਦੋ ਪ੍ਰਸ਼ਨ ਜਿਹੜੇ ਹੋਰ ਆਏ ਸੀ ਉਹ ਤੁਹਾਨੂੰ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਰਵਾਏ ਹੋਏ ਆ। ਅੱਜ ਫਿਰ ਉਹ ਵੀਡੀਓ ਅਪਲੋਡ ਹੋਊਗੀ, ਸਾਰੇ ਕੈਂਡੀਡੇਟਾਂ ਨੇ ਉਹ ਲਗਾ ਲੈਣੇ। ਡੇਲੀ ਤੁਹਾਨੂੰ ਮੈਂ ਸੱਤਰ ਅੱਸੀ ਪ੍ਰਸ਼ਨ ਉਹਦੇ ਅਪਲੋਡ ਕਰ ਦਿਆ ਕਰੂੰਗਾ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਆਪਾਂ ਮੈਥ ਦੀ। ਮੈਥ ਦੇ ਵਿੱਚ ਚਾਰ ਤੋਂ ਪੰਜ ਪ੍ਰਸ਼ਨ ਸਿੰਪਲੀਫਿਕੇਸ਼ਨ ਦੇ ਵਿੱਚੋਂ ਸੀ, ਪ੍ਰੋਫਿਟ ਐਂਡ ਲਾਸ ਦੇ ਵਿੱਚੋਂ ਸੀ ਦੋ ਪ੍ਰਸ਼ਨ, ਟਾਈਮ ਐਂਡ ਵਰਕ ਦੇ ਵਿੱਚੋਂ ਸੀਗੇ ਦੋ ਪ੍ਰਸ਼ਨ, ਐਵਰੇਜ ਦੇ ਵਿੱਚੋਂ ਇੱਕ ਪ੍ਰਸ਼ਨ ਸੀਗਾ, ਰੇਸ਼ੋ ਦੇ ਵਿੱਚੋਂ ਦੋ ਪ੍ਰਸ਼ਨ ਸੀਗੇ, ਪਰਸੈਂਟੇਜ ਦੇ ਵਿੱਚੋਂ ਦੋ ਪ੍ਰਸ਼ਨ ਸੀਗੇ, ਐਸ ਆਈ ਦੇ ਵਿੱਚੋਂ ਇੱਕ ਪ੍ਰਸ਼ਨ ਸੀਗਾ, ਠੀਕ ਹੈ ਜੀ। ਡੀ ਆਈ ਦਾ ਤੁਹਾਨੂੰ ਪਤਾ ਕਿ ਇੱਕ ਪ੍ਰਸ਼ਨ ਆਉਂਦੀ ਆਉਂਦਾ ਹੁੰਦਾ ਗਾ। ਤਾਂ ਆਹ ਟੌਪਿਕ ਆ ਰਾਜੇ, ਜਿਨ੍ਹਾਂ ਦੇ ਬੱਚਿਆਂ ਨਾਲ ਮੇਰੀ ਗੱਲ ਹੋਈ ਹੈ, ਇੰਨੇ ਦੀ ਐਵਰੇਜ ਨਾਲ ਆਹੀ ਆਹੀ ਟੌਪਿਕ ਆਇਆ। ਬਹੁਤ ਬੱਚੇ ਕਹਿ ਰਹੇ ਆ ਜੀ ਅਸੀਂ ਕਿਹੜੇ ਚੈਪਟਰ ਨਾ ਕਰੀਏ ਰਾਜੇ, ਕਲੌਕ ਤੁਸੀਂ ਰਹਿਣ ਦਿਓ ਕਰਨ ਨੂੰ, ਕੈਲੰਡਰ ਤੁਸੀਂ ਛੱਡ ਦਿਓ, ਪ੍ਰੋਬਲਮ ਆਫ ਟ੍ਰੇਨ ਛੱਡ ਦਿਓ, ਪਰ ਪ੍ਰੋਬਲਮ ਆਫ ਏਜ ਜ਼ਰੂਰ ਕਰ ਲਓ ਕਿਉਂਕਿ ਇਹ ਇੱਕ ਪੇਪਰ ਵਿੱਚ ਆਇਆ ਹੋਇਆ ਹੈਗਾ। ਟਾਈਮ ਐਂਡ ਡਿਸਟੈਂਸ ਬਾਰੇ ਵੀ ਨਹੀਂ ਆ ਰਿਹਾ, ਠੀਕ ਹੈ, ਇਹ ਵੀ ਛੱਡ ਸਕਦੇ ਹੋ, ਔਖੀਆਂ ਕਾਈਆਂ ਗਈਆਂ ਛੱਡ ਦਿਓ, ਠੀਕ ਹੈ ਜੀ। ਚਲੋ ਗੱਲ ਕਰਦੇ ਹਾਂ ਹੁਣ ਰੀਜ਼ਨਿੰਗ ਦੀ। ਰੀਜ਼ਨਿੰਗ ਦੇ ਵਿੱਚ ਰਾਜੇ coding, decoding, alphabet series, order ranking, ਠੀਕ ਹੈ ਜੀ, ਸਿਟਿੰਗ ਅਰੇਂਜਮੈਂਟ, ਉਹਦੇ ਚੈਪਟਰ ਤੁਹਾਡੇ ਕੰਪਲੀਟ ਦੋ ਕਰਵਾਤੇ ਮੈਂ, ਠੀਕ ਹੈ ਜੀ। ਤੇ ਇਹਦੇ ਵਿੱਚੋਂ ਤੇ ਇੱਕ ਆਪਣਾ ਬਲੱਡ ਰਿਲੇਸ਼ਨ, ਇੱਕ ਨੰਬਰ ਦਾ ਆਇਆ ਸੀ ਬਲੱਡ ਰਿਲੇਸ਼ਨ ਦੇ ਵਿੱਚੋਂ। ਇਹ ਥੋੜ੍ਹੀਆਂ ਮੋਟੀਆਂ ਇਕਾਈਆਂ ਦੇ ਵਿੱਚੋਂ ਆ ਰਿਹਾ। ਬੱਚੇ ਕਹਿੰਦੇ ਬਿਲਕੁਲ ਸੌਖੀ ਰੀਜ਼ਨਿੰਗ ਹੈਗੀ, ਸਾਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ। ਕੰਪਿਊਟਰ ਤੁਹਾਨੂੰ ਪਤਾ ਰਾਜੇ, ਦੋ ਸ਼ਾਰਟਕਟ ਕੀਜ਼ ਪੁੱਛੀਆਂ ਗਈਆਂ ਹੈਗੀਆਂ, ਠੀਕ ਹੈ, ਦੋ ਸ਼ਾਰਟਕਟ ਕੀਜ਼ ਹੈ, ਬਾਕੀ ਨੋਰਮਲ ਜਿਹਾ ਜਿਹੜਾ ਆਪਣਾ ਬੇਸਿਕ ਹੁੰਦਾ ਗਾ ਉਹਦੇ ਬਾਰੇ ਗੱਲ ਕੀਤੀ ਗਈ ਹੈ। ਕਿਉਂਕਿ ਰਾਜੇ ਮੈਂ ਤੁਹਾਨੂੰ ਵਾਰੀ ਵਾਰੀ ਕਹਿਣਾ ਕਿ ਸਾਰੀਆਂ ਚੀਜ਼ਾਂ ਫੇਰ ਲਓ ਜਿੰਨੀਆਂ ਤੁਹਾਡੇ ਤੋਂ ਫੇਰੀਆਂ ਜਾ ਰਹੀਆਂ ਹੈਗੀਆਂ, ਠੀਕ ਹੈ ਜੀ। ਦੂਸਰੀ ਗੱਲ, ਬੱਚੇ ਸਭ ਤੋਂ ਜ਼ਿਆਦਾ ਕਹਿ ਰਹੇ ਜੀ ਜਿਹੜੀ ਪੰਜਾਬੀ ਲੈਂਗੁਏਜ ਹੈ ਇਹ ਬਾਹਲੀ ਸੌਖੀ ਪਾ ਰਹੇ ਆ, ਤਾਂ ਇਹ ਕੰਮ ਗਲਤ ਹੈ। ਤਾਂ ਇਹ ਰਾਜੇ ਬੱਚੇ ਦੱਸ ਸਕਦੇ ਜਾਂ ਡਿਪਾਰਟਮੈਂਟ ਦੱਸ ਸਕਦਾ ਗਾ, ਠੀਕ ਹੈ ਜੀ। ਤਾਂ ਇੱਥੋਂ ਦਾ ਤੁਸੀਂ ਕਰ ਸਕਦੇ ਹੋ। ਜਿਹੜੀ ਆਪਣੀ ਦੂਸਰੀ ਕਲਾਸ ਅਪਲੋਡ ਹੋਣੀ ਹੈ ਅੱਜ ਪੰਜਾਬ ਜੀਕੇ ਦੀ ਮੈਰਾਥਨ ਦੇ ਸੱਤਰ ਅਪਲੋਡ ਹੋ ਗਏ ਤੇ ਦੂਸਰੀ ਕਲਾਸ ਤੁਹਾਡੀ ਰਾਤ ਤੱਕ ਅਪਲੋਡ ਹੋ ਜਾਏਗੀ। ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਜਿਹੜੀਆਂ ਕਹਾਣੀਆਂ ਤੁਹਾਨੂੰ ਮੈਂ ਕਹੀਆਂ, ਇਹੀ ਹੀ ਕਰ ਲਓ, ਬਹੁਤ ਹੈ। ਤੇ ਕਰੰਟ ਅਫੇਅਰ ਦੇ ਪੀਡੀਐਫ ਐਪ ਤੋਂ ਡਾਊਨਲੋਡ ਕਰ ਲਓ, ਪੰਜਾਬ ਜੀਕੇ ਦੇ ਲੈਕਚਰ ਹੁੰਦੇ ਉਹ ਵੀ ਐਪ ਤੋਂ ਡਾਊਨਲੋਡ ਕਰ ਲਓ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਐਪ ਦੇ ਵਿੱਚ ਜਾ ਕੇ ਦੋ ਹਜ਼ਾਰ ਚੌਵੀ ਵਾਲੇ ਬੈਚ ਦੇ ਵਿੱਚ ਤੁਹਾਨੂੰ ਇਹ ਸਾਰਾ ਕੁਝ ਮਿਲ ਜਾਣਗੇ। ਪੰਜਾਬ ਜੀਕੇ ਵਾਲੇ ਫੋਲਡਰ 'ਚ ਪੰਜਾਬ ਜੀਕੇ ਵਾਲੇ, ਕਰੰਟ ਅਫੇਅਰ ਤੁਹਾਨੂੰ ਉੱਪਰ ਹੀ ਮਿਲ ਜਾਣਗੇ। ਪੋਲਿਟੀ ਵਾਲੇ ਦੇ ਵਿੱਚ ਪੋਲਿਟੀ ਵਾਲਾ ਤੁਹਾਨੂੰ ਮਿਲ ਜੂਗਾ ਤਿੰਨ ਸੌ ਪੰਜਾਹ ਐਮਸੀਕਿਊ ਦਾ ਪੀਡੀਐਫ। ਠੀਕ ਹੈ ਜੀ, ਚਲੋ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਬਾਕੀ ਦੇ ਪੰਜਾਬ ਪੁਲਿਸ ਦੇ ਬੈਚ ਤੇ ਆਫ ਚੱਲ ਰਿਹਾ, ਜੇ ਕੋਈ ਜੁਆਇਨ ਕਰਨਾ ਚਾਹੁੰਦਾ ਕਰ ਸਕਦਾ। ਧੰਨਵਾਦ।